ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਪੀਆਰ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਦੋ ਵੱਡੇ ਰਸਤੇ ਖੁੱਲ੍ਹ ਚੁੱਕੇ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਕੈਨੇਡਾ ਤੋਂ ਦੋ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਪਹਿਲੀ ਵੱਡੀ ਖੁਸ਼ਖਬਰੀ ਦੀ ਗੱਲ ਕਰੀਏ ਤੇ ਹੁਣ ਕੈਨੇਡਾ ਦੇ ਵਿੱਚ ਪੀਆਰ ਲੈਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਓਂਟਾਰੀਓ ਸੂਬੇ ਦੇ ਵੱਲੋਂ ਇੱਕ ਹੋਰ ਨਵਾਂ ਪ੍ਰੋਗਰਾਮ ਓਪਨ ਕਰ ਦਿੱਤਾ ਗਿਆ ਹੈ। ਜੀ ਹਾਂ, ਓਂਟਾਰੀਓ ਦੇ ਗ੍ਰੇਟ ਸੁਡਬਰੀ ਇਲਾਕੇ ਦੇ ਵਿੱਚ ਜਿਹੜਾ ਕਿ ਹੁਣ ਇੱਕ ਨਵਾਂ ਪ੍ਰੋਗਰਾਮ ਓਪਨ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਹਜ਼ਾਰਾਂ ਪੰਜਾਬੀ ਭਾਰਤੀਆਂ ਨੂੰ ਪੀਆਰ ਮਿਲ ਸਕਦੀ ਹੈ। ਇਸ ਪੀਆਰ ਪ੍ਰੋਗਰਾਮ ਦੇ ਵਿੱਚ ਪੀਆਰ ਲੈਣ ਦੇ ਲਈ ਤੁਹਾਨੂੰ 50 ਪੁਆਇੰਟ ਲੈਣੇ ਪੈਣਗੇ। ਸੋ 50 ਪੁਆਇੰਟ ਦੇ ਲਈ ਜਿਹੜਾ ਕਿ ਐਜੂਕੇਸ਼ਨ ਰਿਕੁਆਇਰਮੈਂਟ ਰੱਖੀ ਗਈ ਹੈ, ਜਿਸ ਦੇ ਵਿੱਚ ਕਿ ਗ੍ਰੈਜੂਏਸ਼ਨ ਦੇ 20 ਪੁਆਇੰਟ ਰੱਖੇ ਗਏ ਹਨ ਤੇ ਜੇਕਰ ਤੁਸੀਂ ਮਾਸਟਰ ਡਿਗਰੀ ਕੀਤੀ ਗਈ ਹੈ ਤੇ ਤੁਹਾਨੂੰ ਜਿਹੜੇ ਕਿ 50 ਪੁਆਇੰਟ ਦੇ ਵਿੱਚੋਂ ਜਿਹੜੇ ਕਿ 25 ਪੁਆਇੰਟ ਮਿਲ ਜਾਣਗੇ। ਇਸੇ ਤਰ੍ਹਾਂ ਐਕਸਪੀਰੀਅੰਸ ਦੇ ਵੀ ਇਸ ਦੇ ਵਿੱਚ ਪੁਆਇੰਟ ਐਡ ਕੀਤੇ ਜਾਣਗੇ। 1 ਸਾਲ ਦੇ ਐਕਸਪੀਰੀਅੰਸ ਦੇ ਲਈ 10 ਪੁਆਇੰਟ ਜਿਹੜੇ ਮਿਲਣਗੇ ਤੇ ਇਸ ਤੋਂ ਇਲਾਵਾ 2 ਸਾਲ ਦੇ ਲਈ 15 ਅਤੇ 3 ਸਾਲ ਦੇ ਲਈ ਜਿਹੜੇ ਕਿ 20 ਪੁਆਇੰਟ ਤੁਹਾਨੂੰ ਹਾਸਲ ਹੋ ਜਾਣਗੇ। ਇਸ ਤੋਂ ਇਲਾਵਾ ਜੇਕਰ ਤੁਸੀਂ ਆਈਲਟਸ ਕੀਤੀ ਹੋਈ ਹੈ, ਉਸ ਦੇ ਵੀ ਜਿਹੜੇ ਪੁਆਇੰਟ ਐਡ ਕੀਤੇ ਜਾਣਗੇ। 6 ਬੈਂਡ ਵਾਲਿਆਂ ਦੇ 10 ਅਤੇ ਇਸ ਤੋਂ ਇਲਾਵਾ 7 ਪੁਆਇੰਟ ਵਾਲਿਆਂ ਦੇ ਜਿਹੜੇ ਕਿ 15 ਪੁਆਇੰਟ ਐਡ ਕੀਤੇ ਜਾਣਗੇ ਤੇ ਇਸ ਤੋਂ ਇਲਾਵਾ 8 ਜਿਹੜੇ ਕਿ ਬੈਂਡਾਂ ਵਾਲਿਆਂ ਦੇ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 20 ਪੁਆਇੰਟ ਐਡ ਕੀਤੇ ਜਾਣਗੇ। ਇਸ ਤੋਂ ਇਲਾਵਾ ਜੇਕਰ ਤੁਸੀਂ ਕੈਨੇਡਾ ਤੋਂ ਸਟੱਡੀ ਕੀਤੀ ਹੋਈ ਹੈ ਤਾਂ ਤੁਹਾਨੂੰ ਦੋ ਜਿਹੜੇ ਪੁਆਇੰਟ ਹੋਰ ਐਡ ਕਰ ਦਿੱਤੇ ਜਾਣਗੇ ਤੇ ਇਸ ਤੋਂ ਇਲਾਵਾ ਜੇਕਰ ਤੁਹਾਡਾ ਕੈਨੇਡਾ ਦੇ ਵਿੱਚ ਕੋਈ ਰਿਲੇਟਿਵ ਰਹਿ ਰਿਹਾ ਹੈ ਤੇ ਉਸ ਦੇ ਵੀ 2 ਪੁਆਇੰਟ ਐਡ ਕੀਤੇ ਜਾਣਗੇ। ਸੋ ਇਸ ਤੋਂ ਇਲਾਵਾ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਇੰਡੀਆ ਤੋਂ ਬੈਠੇ ਬੈਠੇ ਵੀ ਅਪਲਾਈ ਕਰ ਸਕਦੇ ਹੋ ਤੇ ਸਿਰਫ ਜਿਹੜੇ ਉਹ 50 ਪੁਆਇੰਟ ਲੈ ਕੇ ਤੁਸੀਂ ਸਡਬਰੀ ਜਿਹੜਾ ਕਿ ਇੱਕ ਉਹਨਾਂ ਦੀ ਵੈਬਸਾਈਟ ਹੈ, ਉਸ ਦੇ ਉੱਤੇ ਜਿਹੜਾ ਕਿ ਤੁਸੀਂ ਇਹ ਫਾਰਮ ਭਰ ਕੇ ਤੇ ਆਪਣੀ ਪੀਆਰ ਅਪਲਾਈ ਕਰ ਸਕਦੇ ਹੋ ਤੇ ਤੁਹਾਨੂੰ ਜਿਹੜਾ ਕਿ ਇਨਵੀਟੇਸ਼ਨ ਲੈਟਰ ਉਧਰੋਂ ਆ ਜਾਵੇਗਾ। ਇਸ ਤੋਂ ਇਲਾਵਾ ਦੂਸਰੀ ਅਪਡੇਟ ਦੀ ਗੱਲ ਕਰੀਏ ਤੇ ਹੁਣ ਕੈਨੇਡਾ ਦੇ ਵਿੱਚ ਕੇਅਰ ਹੋਮ ਵਰਕਰ ਦੇ ਵੀਜ਼ੇ ਦੇ ਉੱਤੇ ਜਾਣ ਵਾਲੇ ਪੰਜਾਬੀ ਭਾਰਤੀਆਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਇਸ ਸਮੇਂ ਹੋ ਤੇ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ ਤੇ ਤੁਸੀਂ ਵੀ ਹੁਣ ਕੈਨੇਡਾ ਦੇ ਵਿੱਚ ਕੇਅਰ ਹੋਮ ਵਰਕਰ ਵੀਜ਼ਾ ਲੈ ਸਕਦੇ ਹੋ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੱਥੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪਹਿਲਾਂ ਜਿੱਥੇ EMPLOYER ਦੀ ਸ਼ਰਤ ਰੱਖੀ ਗਈ ਸੀ ਕਿ ਇੱਕ EMPLOYER ਹੀ ਜਿਹੜਾ ਕਿ ਤੁਹਾਨੂੰ ਇਹ ਵਰਕ ਪਰਮਿਟ ਦਵਾ ਸਕਦਾ ਹੈ, ਤੇ ਹੁਣ ਤੁਹਾਨੂੰ ਦੱਸ ਦਈਏ ਕਿ ਦੋ EMPLOYER ਰਲ ਕੇ ਵੀ ਜਿਹੜਾ ਤੁਹਾਨੂੰ ਇਨਵੀਟੇਸ਼ਨ ਲੈਟਰ ਦੇ ਸਕਦੇ ਹਨ, ਜਿਸ ਤੋਂ ਬਾਅਦ ਕਿ ਤੁਹਾਨੂੰ ਵਰਕ ਪਰਮਿਟ ਮਿਲ ਜਾਵੇਗਾ। ਸ਼ਰਤ ਇਹ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਜਿਹੜਾ 13 ਸਾਲ ਤੋਂ ਘੱਟ ਉਮਰ ਦਾ ਬੱਚਾ ਜਾਂ ਫਿਰ 60 ਸਾਲ ਤੋਂ ਉੱਪਰ ਦਾ ਬਜ਼ੁਰਗ ਹੋਣਾ ਚਾਹੀਦਾ ਹੈ।